ਜੇ ਤੂੰ ਕਹਿਣਾ ਮੇਰੀ ਗੱਲ ਚੰਗੀ ਐ, ਬਸ ਠੀਕ ਐ ਫਿਰ, ਚੰਗੀ ਐ ਤਾਂ ਚੰਗੀ ਐ। ਦੁਨੀਆ ਦੇ ਭਾਣੇ ਮੰਦੀ ਐ, ਪਰ ਤੂੰ ਤਾਂ ਕਹਿਣਾ ਨਾ ਕਿ ਮੇਰੀ ਗੱਲ ਚੰਗੀ ਐ, ਬਸ ਠੀਕ ਐ ਫਿਰ, ਚੰਗੀ ਐ ਤਾਂ ਚੰਗੀ ਐ। ਜਦ ਆ ਜੇ ਕੋਈ ਤੰਗੀ ਫਿਰ, ਪੁੱਛਦੇ ਨਹੀਂ ਸਾਕ ਸੰਬੰਧੀ ਫਿਰ, ਕੀ ਦੱਸਾਂ ਹੱਡੀਂ ਬੀਤੀਆਂ ਜੋ, ਕੋਈ ਚੀਜ਼ ਮਿਲੇ ਨਾ ਮੰਗੀ ਫਿਰ। ਇੱਥੇ ਅੰਨ੍ਹੇ ਸ਼ੀਸ਼ਾ ਵੇਂਹਦੇ ਨੇ, ਗੰਜੇ ਫੇਰਦੇ ਸਿਰ ਵਿੱਚ ਕੰਘੀ ਐ। ਜੇ ਫੇਰ ਵੀ ਤੂੰ ਕਹਿਣਾ ਕਿ ਇਹੀ ਗੱਲ ਚੰਗੀ ਐ, ਬਸ ਠੀਕ ਐ ਫਿਰ, ਚੰਗੀ ਐ ਤਾਂ ਚੰਗੀ ਐ। ਜਿਹਨੇ ਕਦੇ ਗਰੀਬੀ ਨਹੀਂ ਦੇਖੀ, ਉਹਨੂੰ ਪਤਾ ਕੀ ਮਿਹਨਤ ਕੀ ਹੁੰਦੀ। ਜਿਹਨੂੰ ਦੋਨੋਂ ਅੱਖੋਂ ਦਿਸਦਾ ਹੀ ਨਹੀਂ, ਉਹਨੂੰ ਪਤਾ ਕੀ ਸੈਨਤ ਕੀ ਹੁੰਦੀ। ਉਹ ਜਾਣੇ ਦਰਦ ਦੀ ਆਹਟ ਨੂੰ, ਜਿਹਦੀ ਉਮਰ ਸੱਟਾਂ ਵਿੱਚ ਲੰਘੀ ਐ। ਇੱਥੇ ਵਿਹਲੜ ਮੌਜਾਂ ਕਰਦੇ ਨੇ, ਕਾਮਿਆਂ ਦੇ ਘਰ ਵਿੱਚ ਤੰਗੀ ਐ। ਜੇ ਫੇਰ ਵੀ ਤੂੰ ਕਹਿਣਾ ਕਿ ਇਹੀ ਗੱਲ ਚੰਗੀ ਐ, ਬਸ ਠੀਕ ਐ ਫਿਰ, ਚੰਗੀ ਐ ਤਾਂ ਚੰਗੀ ਐ। ਜਿਹਨੇ ਕਿਸੇ ਅੱਗੇ ਹੱਥ ਅੱਡਿਆ ਨਹੀਂ, ਕੀ ਪਤਾ ਉਹਨੂੰ ਮਜਬੂਰੀ ਦਾ। ਇੱਥੇ ਹੱਥੋਂ ਖੋਹ ਕੇ ਲੈ ਜਾਂਦੇ, ਹੱਕ ਮਿਲਦਾ ਨਹੀਂ ਮਜ਼ਦੂਰੀ ਦਾ। ਜਿਹਨੂੰ ਸਭ ਕੁਝ ਮਿਲੇ ਵਿਰਾਸਤ ਚੋਂ, ਉਹਨੂੰ ਪਤਾ ਕੀ ਸੁਪਨੇ ਕੀ ਹੁੰਦੇ। ਪਤਾ ਭੀੜ ਪਈ ਤੋਂ ਲੱਗਦਾ ਏ, ਬੇਗਾਨੇ ਤੇ ਆਪਣੇ ਕੀ ਹੁੰਦੇ। ਤੂੰ ਹੱਸਦਾ ਟਿੱਚਰਾਂ ਕਰ ਕਰ ਕੇ, ਸਾਡੀ ਜਾਨ ਸੂਲੀ ਤੇ ਟੰਗੀ ਐ। ਅਸੀਂ ਜਾਣੀਏ ਜਾਂ ਸਾਡਾ ਰੱਬ ਜਾਣੇ, ਕਿੰਜ ਰਾਤ ਗਮਾਂ ਦੀ ਲੰਘੀ ਐ। ਜੇ ਫੇਰ ਵੀ ਤੂੰ ਕਹਿਣਾ ਕਿ ਇਹੀ ਗੱਲ ਚੰਗੀ ਐ, ਤਾਂ ਠੀਕ ਐ ਫਿਰ, ਚੰਗੀ ਐ ਤਾਂ ਚੰਗੀ ਐ। ਜਿਹਨੂੰ ਕਦੇ ਕੋਈ ਸੱਟ ਲੱਗੀ ਨਹੀਂ, ਉਹਨੂੰ ਪਤਾ ਕੀ ਦਰਦ ਦੇ ਦਰਦਾਂ ਦਾ। ਤੈਨੂੰ ਵੈਦ ਧਨੰਤਰ ਤਾਂ ਮੰਨਾਂ, ਮਰਹਮ ਕਰੇ ਜੇ ਸਾਡੀਆਂ ਮਰਜ਼ਾਂ ਦਾ। ਅਸੀਂ ਲਾਲ ਬਾਦਸ਼ਾਹ ਬਣਨਾ ਕੀ, ਮੋਤੀ ਲਾਲ ਤੇ ਹੀਰੇ ਕੀ ਕਰਨੇ। ਗੱਲ ਦੋ ਟੁੱਕ ਮੁੱਕਦੀ ਸੱਜਣਾ ਵੇ, ਗੱਲ ਗੱਲ ਤੇ ਕਚੀਰੇ ਕੀ ਕਰਨੇ। ਪਾਣੀ ਨਾਲ ਟੁੱਕਰ ਖਾ ਖਾ ਕੇ ਛਿੱਲੀ ਪਈ ਸਾਡੀ ਸੰਘੀ ਐ। ਅਸੀਂ ਜਾਣੀਏ ਜਾਂ ਸਾਡਾ ਰੱਬ ਜਾਣੇ, ਕਿੰਜ ਰਾਤ ਗਮਾਂ ਦੀ ਲੰਘੀ ਐ। ਜੇ ਫੇਰ ਵੀ ਤੂੰ ਕਹਿਣਾ ਕਿ ਇਹੀ ਗੱਲ ਚੰਗੀ ਐ, ਤਾਂ ਚੱਲ ਠੀਕ ਐ ਫਿਰ, ਚੰਗੀ ਐ ਤਾਂ ਚੰਗੀ ਐ। ਦੁਨੀਆ ਦੇ ਭਾਣੇ ਮੰਦੀ ਐ, ਪਰ ਤੂੰ ਤਾਂ ਕਹਿਣਾ ਨਾ ਕਿ ਇਹੀ ਗੱਲ ਚੰਗੀ ਐ, ਬਸ ਠੀਕ ਐ ਫਿਰ, ਚੰਗੀ ਐ ਤਾਂ ਚੰਗੀ ਐ। ਬਸ ਠੀਕ ਐ ਫਿਰ, ਚੰਗੀ ਐ ਤਾਂ ਚੰਗੀ ਐ।